ਕਿਸਾਨਾਂ ਨਾਲ ਜਿਹੜਾ ਹੈਪਨ ਹੋਇਆ ਹੈ, ਉਹਦੇ ਤੋਂ ਬਾਅਦ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਹੈ। ਪਰ ਦਿੱਕਤ ਪਤਾ ਕੀ ਹੈ? ਅਸੀਂ ਥੋੜੇ ਦਿਨ ਕਿਸੇ ਚੀਜ਼ ਨੂੰ ਯਾਦ ਰੱਖਦੇ ਹਾਂ, ਥੋੜੇ ਦਿਨਾਂ ਬਾਅਦ ਅਸੀਂ ਸਾਰਾ ਕੁਝ ਭੁੱਲ ਜਾਂਦੇ ਹਾਂ। ਇਤਿਹਾਸ ਦੇ ਵਿੱਚ ਸਾਡੇ ਨਾਲ ਕਿੰਨਾ ਕੁਝ ਹੋਇਆ। ਦਰਬਾਰ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ ਗਿਆ, ਕਿੰਨਿਆਂ ਕੁ ਨੂੰ ਯਾਦ ਹੈ, ਦੱਸੋ ਮੈਨੂੰ? ਅੰਨ੍ਹਾ ਤਸ਼ੱਦਦ ਪੁਲਿਸ ਵੱਲੋਂ ਕੀਤਾ ਗਿਆ, ਅੱਤਵਾਦ ਦੀ ਭੇਂਟ ਚੜਾ ਕੇ ਅੱਧਾ ਪੰਜਾਬ ਮਾਰਤਾ, ਦੱਸੋ ਮੈਨੂੰ ਕਿੰਨਿਆਂ ਕੁ ਦੇ ਯਾਦ ਹੈ? ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬਹਿਬਲ ਕਲਾਂ ਕਾਂਡ ਹੋਇਆ, ਬਰਗਾੜੀ ਕਾਂਡ ਹੋਇਆ, ਦੱਸੋ ਮੈਨੂੰ ਕਿੰਨਾ ਕੁ ਦੇ ਯਾਦ ਹੈ? ਯਾਰ, ਸਾਡੇ ਲੋਕ ਸਾਰਾ ਕੁਝ ਭੁੱਲ ਜਾਂਦੇ ਐ। ਵੋਟਾਂ ਦੇ ਨੇੜੇ ਜਾ ਕੇ ਲੀਡਰ ਬਸ ਤੁਹਾਨੂੰ ਫਰੀ ਦੀਆਂ ਚੀਜ਼ਾਂ ਦੇ ਦੇਣ, ਫਿਰ ਚਾਹੇ ਤੁਹਾਡੇ ਤੋਂ ਜੋ ਮਰਜ਼ੀ ਕਰਾ ਲੈਣ। ਫਰੀ ਦੀ ਅਗਲਾ ਤੁਹਾਨੂੰ ਬਿਜਲੀ ਦੇ ਦੇ, ਫਰੀ ਤੁਹਾਨੂੰ ਆਟਾ ਦਾਲ ਦੇ ਦੇ, ਅਸੀਂ ਸਾਰਾ ਕੁਝ ਭੁੱਲ ਜਾਂਦੇ ਆ। ਇਸੇ ਚੀਜ਼ ਦਾ ਫਾਇਦਾ ਲੈਂਦੇ ਨੇ ਪੋਲਿਟਿਕਸ ਦੇ ਵਿੱਚ ਵੜੇ ਹੋਏ ਗਲਤ ਲੋਕ। ਉਹ ਤੁਹਾਡੇ ਨਾਲ ਰੱਜ ਕੇ ਧੱਕਾ ਕਰਦੇ ਐ ਤੇ ਵੋਟਾਂ ਦੇ ਨੇੜੇ ਜਾ ਕੇ ਤੁਹਾਨੂੰ ਫਰੀ ਦੀਆਂ ਸੁੱਖ ਸਹੂਲਤਾਂ ਦੇ ਕੇ ਦੁਬਾਰਾ ਫੇਰ ਪੰਜ ਸੱਤ ਸਾਲਾਂ ਲਈ ਤੁਹਾਡੇ ਸਿਰਾਂ ਤੇ ਬਹਿ ਜਾਂਦੇ ਐ।
ਛੱਡਦੀ ਨਾਮ।